ਸਤਿ ਸ਼੍ਰੀ ਅਕਾਲ ਪੰਜਾਬ ਵਾਸੀਓ, ਮੈਂ ਮਮਤਾ ਆਸ਼ੂ, wife of ਭਾਰਤ ਭੂਸ਼ਣ ਆਸ਼ੂ, ex cabinet minister, Punjab ਸਰਕਾਰ। ਕੱਲ ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਪੰਜਾਬ, ਲੁਧਿਆਣਾ ਵਿਖੇ ਸੀ। ਜਵਾਹਰ ਨਗਰ ਵਿਖੇ ਕੈਂਪ ਦੇ ਵਿੱਚ ਰੈਲੀ ਕਰਦਿਆਂ ਉਹਨਾਂ ਨੇ ਕਿਹਾ, "ਕੌਣ ਆਸ਼ੂ? ਆਸ਼ੂ ਤੇ ਕੀ ਬੋਲਾਂ, ਜਿਸ ਦੇ ਉੱਪਰ ਮੈਂ ਕੇਸ ਕੀਤੇ ਸੀ।" ਬੜੀ ਹੀ ਉਹਨਾਂ ਨੇ ਓਪਨਲੀ ਕਿਹਾ, ਜਿਸ ਦੇ ਉੱਪਰ ਮੈਂ ਕੇਸ ਕੀਤੇ ਸੀ, ਜਿਸ ਨੂੰ ਅਸੀਂ ਬਾਰ-ਬਾਰ, ਮੈਂ ਪਿਛਲੇ ਦੋ ਸਾਲਾਂ ਤੋਂ ਕਹਿ ਰਹੀ ਸੀ ਕਿ ਇਹ ਇੱਕ ਪੋਲੀਟੀਕਲ ਵੈਂਡੇਟਾ ਹੈ। ਉਹਨਾਂ ਨੇ ਕੱਲ ਆਪ ਹੀ ਮੰਨਿਆ। ਫਿਰ ਉਹਨਾਂ ਨੇ ਅੱਗਿਓਂ ਮਾਨਯੋਗ ਹਾਈ ਕੋਰਟ ਪੰਜਾਬ ਔਰ ਹਰਿਆਣਾ ਹਾਈ ਕੋਰਟ, ਜੋ ਉਹਨਾਂ ਨੇ ਵੀਹ ਦਸੰਬਰ ਨੂੰ ਫੈਸਲਾ ਦਿੱਤਾ, ਆਸ਼ੂ ਜੀ ਦੇ ਉੱਪਰ ਜਿਹੜੀਆਂ ਦੋ ਐਫ ਆਈ ਆਰ ਹੋਈਆਂ ਸੀ, ਐਫ ਆਈ ਆਰ ਨੰਬਰ ਗਿਆਰਾਂ ਲੁਧਿਆਣਾ ਦੇ ਵਿੱਚ ਤੇ ਐਫ ਆਈ ਆਰ ਨੰਬਰ ਅਠਾਰਾਂ ਜਲੰਧਰ ਦੇ ਵਿੱਚ, ਕੁਐਸ਼ ਕੀਤੀਆਂ, ਸਰਕਾਰ ਨੂੰ ਝਾੜ ਪਾਉਂਦਿਆਂ ਹੋਇਆਂ ਕਿ ਤੁਸੀਂ ਇੱਕ ਬੰਦੇ ਨੂੰ ਬਗੈਰ ਕਿਸੇ ਕਾਰਨ ਪੋਲੀਟੀਕਲ ਵੈਂਡੇਟਾ ਦੇ ਵਿੱਚ ਦੋ ਸਾਲ ਖੱਜਲ ਖੁਆਰ ਕੀਤਾ ਤੇ ਉਹਨੂੰ ਗਿਆਰਾਂ ਮਹੀਨੇ ਜੇਲ੍ਹ ਦੀ ਸਲਾਖਾਂ ਦੇ ਵਿੱਚ ਰੱਖਿਆ, ਜਿਸ ਕੇਸ ਦਾ ਕੋਈ ਸਿਰ ਪੈਰ ਨਹੀਂ ਹੈ, ਸਰਕਾਰ ਆਪਣੇ ਵੱਲੋਂ ਕੁਝ ਨਹੀਂ ਪ੍ਰੂਫ ਕਰ ਪਾਈ, ਉਹ ਕੈਂਸਲ ਕੀਤੇ। ਤੇ ਤੁਸੀਂ ਬੜੀ ਸ਼ਾਨ ਦੇ ਨਾਲ ਸਟੇਜ ਤੋਂ ਕਿਹਾ ਵੀ ਆਸ਼ੂ ਦੇ ਉੱਪਰ ਜਿਹੜੇ ਮੈਂ ਕੇਸ ਕੀਤੇ ਸੀ, ਉਹ ਤਾਂ ਉਦਾਂ ਹੀ ਚੱਲ ਰਹੇ ਆ, ਉਹ ਤਾਂ ਜ਼ਮਾਨਤ ਤੇ ਬਾਹਰ ਹੈ। ਤੇ ਮੈਂ ਤੁਹਾਨੂੰ ਦੱਸਦਾਂ ਮਾਨ ਸਾਹਿਬ, ਉਹ ਈਡੀ ਦਾ ਕੇਸ ਜਿਹੜਾ ਹੋਇਆ ਸੀ, ਉਹ ਤੇ ਜ਼ਮਾਨਤ ਤੇ ਹੈ, ਤੇ ਜਿਹੜੇ ਤੁਸੀਂ ਕੇਸ ਕੀਤੇ ਸੀ ਵਿਜੀਲੈਂਸ ਨੇ, ਉਹਨਾਂ ਦੀ ਐਫ ਆਈ ਆਰਸ ਜਿਹੜੀਆਂ ਦੋ ਹੋਈਆਂ ਸੀ, ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀਹ ਦਸੰਬਰ ਨੂੰ ਕੁਐਸ਼ ਕਰਤੀਆਂ ਹੈਗੀਆਂ। ਤੇ ਜੇ ਤੁਸੀਂ ਆਰਡਰ ਨਹੀਂ ਪੜ੍ਹੇ, ਤੁਹਾਡੇ ਸਟਾਫ ਨੇ, ਤੁਹਾਡੇ ਆਫੀਸਰਸ ਨੇ, ਉਹਨਾਂ ਨੇ ਤੁਹਾਨੂੰ ਨਹੀਂ ਦੱਸਿਆ, ਤੇ ਤੁਸੀਂ ਅੱਜ ਲੁਧਿਆਣੇ ਹੋ, ਮੈਨੂੰ ਦੱਸੋ, ਮੈਂ ਤੁਹਾਨੂੰ ਆ ਕੇ ਉਹ ਆਰਡਰ ਪਕੜਾ ਜਾਂਦੀ ਹਾਂ। ਜੇ ਅੰਗਰੇਜ਼ੀ ਤੋਂ ਪੰਜਾਬੀ ਹਿੰਦੀ ਟਰਾਂਸਲੇਸ਼ਨ ਕਰਨੀ ਔਖੀ ਹੈ, ਤਾਂ ਮੈਂ ਉਹ ਵੀ ਕਰਵਾ ਕੇ ਦੇ ਜਾਊਂਗੀ। ਨਾਲੇ ਦੂਸਰੀ ਗੱਲ ਮਾਨ ਸਾਹਿਬ, ਤੁਸੀਂ ਬੜੀ ਉੱਚੀ ਉੱਚੀ ਆਸ਼ੂ ਜੀ ਦਾ ਨਾਮ ਲੈ ਕੇ ਕਿਹਾ, ਬਹੁਤ ਗੱਲਾਂ ਉਹਨਾਂ ਬਾਰੇ ਕਹੀਆਂ, ਤੇ ਮੈਂ ਤੁਹਾਨੂੰ ਔਰ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਜਿਹੜੇ ਮਹਿਮਾਨ ਤੁਹਾਡੇ ਆਮ ਆਦਮੀ ਪਾਰਟੀ ਸਰਕਾਰ ਦੇ ਦਿੱਲੀਓਂ ਆਏ ਨੇ, ਉਹਨਾਂ ਤੇ ਵੀ ਤਾਂ ਹਲੇ ਈਡੀ ਦੇ ਕੇਸ ਚੱਲ ਰਹੇ ਆ, ਉਹ ਵੀ ਤਾਂ ਜ਼ਮਾਨਤ ਤੇ ਹੈ, ਤੇ ਸਾਡੀ ਮਾਨਯੋਗ ਹਾਈ ਕੋਰਟ ਨੇ ਪਿਛਲੇ ਦਿਨ ਹੀ ਦੁਬਾਰਾ ਉਹਨਾਂ ਤੇ ਐਫ ਆਈ ਆਰ ਕਰਨ ਦੇ ਹੁਕਮ ਦਿੱਤੇ ਆ। ਉਹਨਾਂ ਹੀ ਐਫ ਆਈ ਆਰ ਤੋਂ ਬਚਣ ਲਈ ਉਹ ਬੈਕਡੋਰ ਐਂਟਰੀ ਜਾਂਦੇ ਆ ਪੰਜਾਬ ਦੇ ਥਰੂ ਰਾਜ ਸਭਾ ਦੇ ਵਿੱਚ ਜਾਣ ਦੀ। ਅੱਜ ਤੁਸੀਂ ਸਾਰਾ ਦਿਨ ਲੁਧਿਆਣੇ ਹੋ, ਸ਼ਾਇਦ ਕੱਲ੍ਹ ਤੱਕ ਵੀ ਰਹਿਣਾ ਹੈ, ਮਾਨਯੋਗ ਕੇਜਰੀਵਾਲ ਸਾਹਿਬ ਨੇ ਵੀ ਔਰ ਮਾਨਯੋਗ ਤੁਸੀਂ ਵੀ। ਤੇ ਤੁਸੀਂ ਇਹਦੇ ਬਾਰੇ ਕੁਝ ਸਪਸ਼ਟ ਕਰਨਾ ਚਾਹੋਗੇ ਸਪੈਸ਼ਲ ਲੁਧਿਆਣਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਕਿ ਕੇਜਰੀਵਾਲ ਜੀ ਦੇ ਕੇਸਾਂ ਦਾ ਕੀ ਸਟੇਟਸ ਹੈ, ਜ਼ਮਾਨਤ ਤੇ ਆ, ਕੈਂਸਲ ਹੋ ਗਿਆ ਜਾਂ ਬਰੀ ਹੋ ਗਏ ਆ? ਤੇ ਦੂਸਰੀ ਗੱਲ, ਮੈਨੂੰ ਇਹ ਵੀ ਪਤਾ ਆ ਕਿ ਜਦੋਂ ਅੱਜ ਮੈਂ ਇਹ ਵੀਡੀਓ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਪਾਣੀ ਹੈ, ਤੇ ਮੇਰੇ ਮੇਰੇ ਪਰਿਵਾਰ, ਮੇਰੇ ਬੱਚੇ, ਮੇਰੇ ਰਿਸ਼ਤੇਦਾਰ ਔਰ ਮੇਰੇ ਦੋਸਤਾਂ ਦੇ ਉੱਪਰ ਸੰਕਟ ਵੀ ਆਣਾ ਆ।
ਤੇ ਆਪਾਂ ਜੇ ਦੋ ਸਾਲ ਉਹ ਸੰਕਟ ਝੱਲ ਰਿਹਾ ਤੇ ਅੱਗੇ ਵੀ ਚੱਲਣ ਨੂੰ ਤਿਆਰ ਆ। ਰੱਬ ਦੇ ਇਲਾਵਾ ਕਿਸੇ ਦਾ ਡਰ ਨਹੀਂ, ਦੋਸਤਾਂ ਦਾ ਸਾਥ ਹੈ, ਵੱਡਿਆਂ ਦਾ ਆਸ਼ੀਰਵਾਦ ਹੈ ਤੇ ਮਾਨਯੋਗ ਹਾਈ ਕੋਰਟ ਨੇ ਆਸ਼ੂ ਜੀ ਨੂੰ ਬਰੀ ਕੀਤਾ ਆ। ਅੱਗੇ ਰੱਬ ਰਾਖਾ। ਜੈ ਹਿੰਦ।